ਸਮਰਾਲਾ ਵਿਖੇ ਹੋਵੇਗਾ ਕਿਸਾਨਾਂ ਦਾ ਵੱਡਾ ਇਕੱਠ, ਤਿਆਰੀਆਂ ਜਾਰੀ। ਤੋਂ ਜੁੜਿਆ khabarnama ਦੇ ਨਾਲ ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਸਕੀਮ ਲਿਆਂਦੀ ਸੀ, ਜਿਸ ਦਾ ਕਿ ਵਿਰੋਧ ਪੂਰੇ ਪੰਜਾਬ ਦੇ ਵਿੱਚ ਹੋਇਆ। ਹਾਲਾਂਕਿ ਸਰਕਾਰ ਵੱਲੋਂ ਇਹ ਪਾਲਿਸੀ ਵਾਪਸ ਲੈ ਲਈ ਗਈ ਹੈ, ਪਰ ਪਿਛਲੇ ਸਮੇਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਕ ਐਲਾਨ ਕੀਤਾ ਗਿਆ ਸੀ ਕਿ ਚੌਵੀ ਤਰੀਕ ਨੂੰ ਸਮਰਾਲਾ ਦੇ ਵਿੱਚ ਇੱਕ ਵੱਡਾ ਇਕੱਠ ਕੀਤਾ ਜਾਵੇਗਾ ਲੈਂਡ ਪੂਲਿੰਗ ਦੇ ਵਿਰੋਧ ਵਿੱਚ, ਪਰ ਸਰਕਾਰ ਵੱਲੋਂ ਇੱਕ ਵਾਰ ਜਿਹੜੀ ਇਹ ਪਾਲਿਸੀ ਵਾਪਸ ਲਈ ਗਈ ਹੈ ਤਾਂ ਕਿਸਾਨ ਜਥੇਬੰਦੀਆਂ ਦਾ ਪ੍ਰੋਗਰਾਮ ਉਸੇ ਤਰ੍ਹਾਂ ਹੀ ਹੈ। ਸੰਯੁਕਤ ਕਿਸਾਨ ਮੋਰਚੇ ਵੱਲੋਂ ਚੌਵੀ ਤਰੀਕ ਨੂੰ ਸਮਰਾਲਾ ਦੇ ਵਿੱਚ ਵੱਡਾ ਇਕੱਠ ਕੀਤਾ ਜਾ ਰਿਹਾ ਹੈ, ਜਿਸ ਦੀਆਂ ਤਿਆਰੀਆਂ ਜ਼ਿਲ੍ਹਾ ਪੱਧਰਾਂ ਤੇ ਜਾਰੀ ਹੈ। ਜਿਸ ਦੇ ਚੱਲਦਿਆਂ ਫਰੀਦਕੋਟ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਫਰੀਦਕੋਟ ਦੇ ਅਧੀਨ ਆਉਂਦੀਆਂ ਸਾਰੀਆਂ ਹੀ ਜਥੇਬੰਦੀਆਂ ਦੀ ਮੀਟਿੰਗ ਹੋਈ ਅਤੇ ਚੌਵੀ ਤਰੀਕ ਨੂੰ ਲੈ ਕੇ ਜੋ ਪ੍ਰੋਗਰਾਮ ਰੱਖਿਆ ਗਿਆ ਹੈ ਉਸ ਵਿੱਚ ਭਰਵੀਂ ਸ਼ਮੂਲੀਅਤ ਕਰਨ ਦਾ ਐਲਾਨ ਕੀਤਾ ਅਤੇ ਲੋਕਾਂ ਨੂੰ ਇਸ ਬਾਰੇ ਲਾਭਵੰਦ ਕਰਨ ਦੀ ਗੱਲ ਕਹੀ।
ਮੈਂ ਰਛਪਾਲ ਸਿੰਘ ਬਰਾੜ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ। ਅੱਜ ਸਾਡੇ ਸਮੁੱਚੇ ਕਿਸਾਨ ਮੋਰਚੇ ਦੀ ਮੀਟਿੰਗ ਹੋਈ ਸੀ। ਭਾਵੇਂ ਕਾਫੀ ਸਾਥੀ ਸਾਡੇ ਇੱਥੋਂ ਮੀਟਿੰਗ ਕਰਕੇ ਚਲੇ ਗਏ ਆ, ਪਰ ਜਿਹੜਾ ਸਾਡਾ ਅੱਜ ਦਾ ਏਜੰਡਾ ਸੀ, ਉਹ ਮੇਨ ਏਜੰਡਾ ਸੀ ਜੋ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਅਸੀਂ ਚੌਵੀ ਨੂੰ ਸਮਰਾਲੇ ਇੱਕ ਵੱਡੀ ਮਹਾਂ ਪੰਚਾਇਤ ਕਰ ਰਹੇ ਆ, ਉਹ ਤੇ ਪਹੁੰਚਣ ਦਾ ਸੀ। ਤੇ ਉਹਦੇ ਵਿੱਚ ਕਈ ਮੁੱਦੇ ਆ, ਜਿਵੇਂ ਕਿ ਸਹਿਕਾਰਤਾ ਦਾ ਮੁੱਦਾ ਹੈ ਜਾਂ ਪਾਣੀਆਂ ਦੇ ਮੁੱਦੇ ਆ, ਉਹ ਵਿਚਾਰੇ ਜਾਣੇ ਆ। ਉਹ ਤੇ ਮੁੱਖ ਤੌਰ ਤੇ ਵਿਚਾਰਾਂ ਕੀਤੀਆਂ ਗਈਆਂ। ਕੁਝ ਵਿਚਾਰਾਂ ਇਹ ਕੀਤੀਆਂ ਗਈਆਂ ਕਿ ਅੱਜ ਜਿਹੜੀਆਂ ਖਾਦਾਂ ਹੈ ਤੇ ਸਪਰੇਆਂ, ਇਹਨਾਂ 'ਚ ਨਕਲੀ ਚੀਜ਼ਾਂ ਦੀ ਬਹੁਤ ਭਰਮਾਰ ਆ, ਖਾਸ ਤੌਰ ਤੇ ਡੀਏਪੀ। ਜਿਵੇਂ ਕਿ ਪਿਛਲੇ ਦੋ ਮਹੀਨੇ ਪਹਿਲਾਂ ਰਾਜਸਥਾਨ 'ਚ ਕਈ ਲੱਖ ਗੱਟੇ ਫੜੇ ਗਏ ਆ, ਪਰ ਸਾਡੇ ਪੰਜਾਬ 'ਚ ਅਜਿਹਾ ਐਕਸ਼ਨ ਕੋਈ ਨਹੀਂ ਹੋਇਆ। ਜਦੋਂ ਕਿ ਇੱਕ ਡੀਏਪੀ ਜਿਹੜੀ ਮਹਿੰਗੀ ਖਾਦ ਆ, ਛੱਬੀ ਸਤਾਈ ਰੁਪਏ ਪ੍ਰਤੀ ਕਿਲੋ ਆ, ਉਹ ਜੇ ਡੁਪਲੀਕੇਟ ਮਿਲਦੀ ਆ, ਉਹਨਾਂ ਕਿਸਾਨੀ ਦਾ ਜਿਹੜਾ ਝਾੜ ਆ, ਉਹ ਬਹੁਤ ਵੱਡਾ ਅਸਰ ਪਾਉਂਦਾ ਹੈ, ਜਿਹੜਾ ਕਿ ਆ ਕਿਸਾਨੀ ਨੂੰ ਸਿੱਧੇ ਤੌਰ ਤੇ ਲੁੱਟ ਆ। ਇਹਦੇ ਵਿੱਚ ਵਾਸਤੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਉਹਦੇ ਵੱਧ ਤੋਂ ਵੱਧ ਸੈਂਪਲ ਭਰੇ ਜਾਣ ਔਰ ਸੈਂਪਲ ਜਿਹੜਾ ਫੇਲ ਹੁੰਦਾ, ਉਹਨਾਂ ਬੰਦਿਆਂ ਤੇ, ਉਸ ਕੰਪਨੀ ਤੇ, ਉਸ ਦੁਕਾਨਦਾਰ ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ, ਉਹਨਾਂ ਦੇ ਨਾਮ ਮੀਡੀਆ ਰਾਹੀਂ ਜਨਤਕ ਕੀਤੇ ਜਾਣ। ਤੇ ਜੋ ਸਮਾਨ ਫਾਲਤੂ ਵੇਚਿਆ ਜਾ ਰਿਹਾ ਹੈ, ਖਾਸ ਕਰਕੇ ਇੰਡੀਆ ਪੱਧਰ ਦੀਆਂ ਕੰਪਨੀਆਂ ਜਿਵੇਂ ਕਿ ਇਫਕੋ ਆ, ਉਹ ਨਾਲ ਨੈਨੋ ਯੂਰੀਆ ਉਹ ਦੇ ਰਹੀ ਹੈ। ਨੈਨੋ ਯੂਰੀਆ ਜਿਹੜੀ ਉਹ ਪੀਏਯੂ, ਜਿਹੜੀ ਸਾਡੀ ਪ੍ਰਮੁੱਖ ਆ ਖੇਤੀ ਦੀ ਵੱਡੀ ਸੰਸਥਾ ਹੈ, ਉਹਨੇ ਵੀ ਇਹਨੂੰ ਕੋਈ ਮਾਨਤਾ ਨਹੀਂ ਦਿੱਤੀ, ਨਾ ਇਹਨੂੰ ਪਾਸ ਕੀਤਾ, ਨਾ ਕਿਸੇ ਹੋਰ ਖੋਜ ਕੇਂਦਰ ਨੇ ਜੋ ਫਸਲਾਂ ਬਾਰੇ ਆ, ਉਹਨਾਂ ਨੇ ਸਾਰਿਆਂ ਨੇ ਇਹਨੂੰ ਬਹੁਤਾ ਕਾਰਗਰ ਨਹੀਂ ਮੰਨਿਆ। ਇਹ ਠੋਸ ਇਹ ਠੋਸੀ ਜਾ ਰਹੀ ਹੈ, ਜਿਹੜਾ ਕਿ ਜਿਹਦੇ ਨਾਲ ਕੋਈ ਮੁਨਾਫਾ ਹੁੰਦਾ ਨਹੀਂ।
ਮਾਫ ਕਰਨਾ, ਤੇ ਉਹਦਾ ਜਿਹੜਾ ਆਰਥਿਕ ਤੌਰ ਤੇ ਬਹੁਤ ਵੱਡਾ ਨੁਕਸਾਨ ਹੁੰਦਾ। ਅਬ ਮੈਂ ਇਸ ਗੱਲ ਦੀ ਦੁਬਾਰਾ ਵੀ ਮਾਫੀ ਚਾਹੂੰਗਾ, ਸਾਥੀ ਕਾਫੀ ਚਲੇ ਗਏ ਆ। ਤੇ ਚੌਵੀ ਨੂੰ ਅਸੀਂ ਜਿਹੜਾ ਵੱਡੇ ਪੱਧਰ ਤੇ ਸਾਰੀਆਂ ਜਥੇਬੰਦੀਆਂ, ਵੱਖ-ਵੱਖ ਜਥੇਬੰਦੀਆਂ ਆਪੋ ਆਪਣੇ ਤਰੀਕੇ ਨਾਲ ਉੱਥੇ ਅਸੀਂ ਵੱਡੇ ਪੱਧਰ ਤੇ ਸ਼ਮੂਲੀਅਤ ਕਰਾਂਗੇ।
ਇਹ ਸਾਡਾ ਜੇ ਅਸੀਂ ਆਖੀਏ ਸੰਯੁਕਤ ਕਿਸਾਨ ਮੋਰਚੇ ਦੀ ਆਮ ਲੋਕਾਂ ਦੀ ਜਿੱਤ ਆ, ਇਹ ਸਾਡੇ ਜਿੱਤ ਦਾ ਜਸ਼ਨ ਵਾਸਤੇ ਤੇ ਅਸੀਂ ਇਹਨਾਂ ਨੂੰ ਸਰਕਾਰ ਨੂੰ ਦੱਸਣਾ ਚਾਹੁੰਦੇ, ਜੇ ਅਸੀਂ ਪਿੰਡਾਂ ਵਾਲੇ ਇਕੱਠੇ ਆ ਤਾਂ ਸੰਯੁਕਤ ਕਿਸਾਨ ਮੋਰਚਾ ਇੱਕ ਆ, ਤੇ ਸਾਡੀ ਇਹ ਜਿੱਤ ਤਾਂ ਹੋਈ ਹੈ ਤੇ ਤਾਂ ਇਹਨਾਂ ਨੇ ਕੈਬਨਿਟ ਚ ਪਾਸ ਕੀਤਾ। ਤੇ ਇਹਦੇ ਵਾਸਤੇ ਅਸੀਂ ਜੇਤੂ ਰੌਲੀ ਚੌਵੀ ਤਰੀਕ ਨੂੰ ਜੇਤੂ ਰੈਲੀ ਸਮਰਾਲੇ ਵਿਖੇ ਕਰਨ ਜਾ ਰਹੇ ਹਾਂ।
ਆਮ ਲੋਕਾਂ ਨੂੰ ਕੀ ਅਪੀਲ ਕਰੋਗੇ? ਕਿਉਂਕਿ ਅਹ, ਲੋਕ ਵੱਧ ਚੜ ਕੇ ਸਾਥ ਦਿੰਦੇ ਕਿਸਾਨਾਂ ਦਾ, ਇਸ ਵਾਰ ਰੈਲੀ ਦੀ ਪਹੁੰਚਣ ਲਈ ਕੀ ਲੋਕਾਂ ਨੂੰ ਅਪੀਲ?
ਅਸੀਂ ਸੰਦੇਸ਼ ਲੋਕਾਂ ਨੂੰ ਵੀ ਇਹੀ ਦਿੰਨੇ ਆ ਵੀ ਜੇ ਕੁੱਲ ਵਰਗ ਦਾ ਉੱਠਿਆ, ਦੁਕਾਨਦਾਰ, ਰੇਹੜੀ ਵਾਲਾ, ਮੁਲਾਜ਼ਮ ਕੁੱਲ ਉੱਠਿਆ ਤੇ ਲੈਂਡ ਪੂਲਿੰਗ ਜਿਹੜੀ ਹੈ ਇਹ ਰੱਦ ਹੋਈ ਹੈ। ਤੇ ਅਸੀਂ ਆਨੇ ਆ ਇਹ ਹਰ ਵਕਤ ਇਕੱਠੇ ਰਹੀਏ ਤੇ ਜੋ ਸਾਨੂੰ ਮੈਸੇਜ ਲੱਗਦਾ ਸੰਯੁਕਤ ਕਿਸਾਨ ਮੋਰਚੇ ਨੂੰ, ਉਹ ਪਿੰਡਾਂ 'ਚ ਵੀ ਜਾਂਦਾ, ਸ਼ਹਿਰਾਂ 'ਚ ਵੀ ਜਾਂਦਾ, ਦੁਕਾਨਦਾਰਾਂ ਕੋਲੇ ਵੀ ਜਾਂਦਾ, ਰੇਹੜੀ ਫੜੀ ਵਾਲੇ ਕੋਲੇ ਵੀ ਜਾਂਦਾ। ਉਹ ਸਾਡੇ ਨਾਲ ਆ, ਸੰਯੁਕਤ ਕਿਸਾਨ ਮੋਰਚਾ ਉਹਨਾਂ ਦੇ ਨਾਲ ਆ। ਅਸੀਂ ਆਨੇ ਵੀ ਸਾਡੇ ਨਾਲ ਵੱਧ ਤੋਂ ਵੱਧ ਚੱਲੋ।
ਆ ਵੇਖਿਆ ਕਿ ਹੁਣ ਅਹ, ਹੜ੍ਹਾਂ ਦੀ ਮਾਰ ਪੰਜਾਬ ਦੇ ਵਿੱਚ ਪੈ ਰਹੀ ਹੈਗੀ ਆ, ਤੇ ਉਸ ਨੂੰ ਲੈ ਕੇ ਕੋਈ ਮੰਗ ਕੀਤੀ ਜਾਵੇਗੀ? ਕਿਉਂਕਿ ਕਿਸਾਨਾਂ ਦਾ ਹਰ ਵਾਰ ਕਾਫੀ ਨੁਕਸਾਨ ਹੁੰਦਾ, ਪਿੰਡਾਂ ਦਾ ਕਾਫੀ ਨੁਕਸਾਨ ਹੁੰਦਾ।
ਦੇਖੋ ਜੀ, ਇਹ 'ਚ ਸਾਰਾ ਨੁਕਸ ਸਰਕਾਰਾਂ ਦਾ ਹੈ। ਪਹਿਲਾਂ ਇਹਨਾਂ ਦੀਆਂ ਸੀਮਨ ਵਾਲਿਆਂ ਦੀਆਂ ਸਫਾਈਆਂ ਨਹੀਂ, ਫਿਰ ਇਹਨਾਂ ਦਾ ਕੋਈ ਬੰਨਾਂ ਦਾ ਤੋੜ ਨਹੀਂਗਾ। ਇੱਕ ਪਾਸੇ ਅਸੀਂ ਡੁੱਬੀ ਜਾਂਦੇ, ਦੂਜੇ ਪਾਸੇ ਅਸੀਂ ਸੁੱਕੀ ਜਾਂਦੇ ਆ। ਜੇ ਇਹਦਾ ਸਰਕਾਰ ਦੇ ਬੰਦੋਬਸਤ ਹੋਣ ਤੇ ਫਿਰ ਇਹ ਸਾਨੂੰ ਹੜ੍ਹਾਂ ਦੀ ਸਥਿਤੀ ਦਾ ਸਾਹਮਣਾ ਕਰਨਾ ਹੀ ਨਾ ਪਵੇ।